ਕੰਗਨਾ ਰਣੌਤ MP ਜ਼ਰੂਰ ਬਣ ਚੁੱਕੇ ਨੇ, ਪਰ ਉਹਨਾਂ ਦੀ ਹੁਣ ਐਮਪੀਸ਼ਿਪ ਨੂੰ ਚੈਲੰਜ ਕੀਤਾ ਗਿਆ ਹੈ। himachal Pradesh high court ਦੇ ਵਿੱਚ ਇਹ ਐਮਪੀਸ਼ਿਪ ਚੈਲੰਜ ਕੀਤੀ ਗਈ ਹੈ ਔਰ ਕਿੰਨੌਰ ਦੇ ਰਹਿਣ ਵਾਲੇ ਇੱਕ ਪਟੀਸ਼ਨਰ ਦੇ ਵੱਲੋਂ ਇਹ ਪਟੀਸ਼ਨ ਦਾਇਰ ਕੀਤੀ ਗਈ ਹੈ। ਸਰਕਾਰੀ ਮੁਲਾਜ਼ਮ ਰਹਿ ਚੁੱਕੇ ਨੇ, ਪ੍ਰੀ ਮੈਚੁਰ ਰਿਟਾਇਰਮੈਂਟ ਲੈ ਲਈ ਗਈ ਸੀ ਉਹਨਾਂ ਦੇ ਵੱਲੋਂ ਔਰ ਲਾਇਕ ਰਾਮ ਨੇਗੀ ਦਾ ਇਹ ਦਾਅਵਾ ਆ ਕਿ ਕੰਗਨਾ ਰਣੌਤ ਨੇ ਨਹੀਂ ਜਿੱਤਣਾ ਸੀ ਜੇ ਉਹ ਜਾਂ ਉਹਨਾਂ ਨੂੰ ਇਜਾਜ਼ਤ ਦਿੱਤੀ ਜਾਂਦੀ ਚੋਣ ਲੜਨ ਦੀ। ਉਹਨਾਂ ਨੇ ਰਿਟਰਨਿੰਗ ਅਫਸਰ mandi ਹਲਕੇ ਦੇ ਡੀਸੀ ਨੂੰ ਵੀ ਇਸ ਮਾਮਲੇ ਦੇ ਵਿੱਚ ਧਿਰ ਬਣਾਇਆ ਔਰ ਪਟੀਸ਼ਨ ਜਿਹੜੀ ਆ ਉਹ ਦਾਇਰ ਕਰ ਦਿੱਤੀ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ himachal Pradesh high court ਦੇ ਵੱਲੋਂ ਕੰਗਨਾ ਰਣੌਤ ਨੂੰ ਨੋਟਿਸ ਜਾਰੀ ਕਰ ਦਿੱਤਾ ਗਿਆ। ਦੱਸ ਦਈਏ ਕਿ ਲਾਇਕ ਰਾਮ ਨੇਗੀ ਜਿਹੜੇ ਨੇ ਕਿੰਨੌਰ ਦੇ ਰਹਿਣ ਵਾਲੇ ਨੇ ਔਰ ਉਹ ਇੱਕ ਸਰਕਾਰੀ ਜੌਬ ਕਰਦੇ ਸੀ, ਵਣ ਵਿਭਾਗ ਦੇ ਵਿੱਚ ਨੌਕਰੀ ਕਰਦੇ ਸੀ ਔਰ ਇਲੈਕਸ਼ਨਸ ਤੋਂ ਪਹਿਲਾਂ ਕਥਿਤ ਤੌਰ ਤੇ ਉਹਨਾਂ ਨੇ ਆਪਣੀ ਨੌਕਰੀ ਛੱਡ ਦਿੱਤੀ ਸੀ। ਦੱਸ ਦਈਏ ਕਿ ਕੰਗਨਾ ਰਣੌਤ ਚੁਹੱਤਰ ਹਜ਼ਾਰ ਸੱਤ ਸੌ ਪਚਵੰਜਾ ਵੋਟਾਂ ਦੀ ਲੀਡ ਦੇ ਨਾਲ, ਮਾਰਜਨ ਦੇ ਨਾਲ ਕਾਂਗਰਸ ਦੇ ਉਮੀਦਵਾਰ ਨੂੰ ਹਰਾਉਂਦੇ ਨੇ ਔਰ MP ਬਣ ਜਾਂਦੇ ਨੇ ਲੋਕ ਸਭਾ ਇਲੈਕਸ਼ਨਸ ਦੇ ਵਿੱਚ। ਇੱਕ ਵੱਡਾ ਮਾਰਜਨ ਸੀਗਾ, ਕੰਗਨਾ ਰਣੌਤ ਨੇ ਹਾਸਲ ਕੀਤਾ ਸੀ, ਪਰ ਇਹਨੂੰ ਚੈਲੰਜ ਕਰ ਦਿੱਤਾ ਗਿਆ। ਲਾਇਕ ਰਾਮ ਨੇਗੀ ਕਿੰਨੌਰ ਦੇ ਰੈਜ਼ੀਡੈਂਟ ਨੇ, ਕਿੰਨੌਰ ਦੇ ਰਹਿਣ ਵਾਲੇ ਨੇ, ਪਟੀਸ਼ਨ ਫਾਈਲ ਕੀਤੀ ਹੈ himachal Pradesh high court ਦੇ ਵਿੱਚ। ਇਲਜ਼ਾਮ ਲਾਇਆ ਕਿ ਉਹਨਾਂ ਨੇ ਆਪਣੇ ਸਾਰੇ ਡਾਕੂਮੈਂਟਸ, ਈਵਨ ਆਪਣੇ ਨੋ ਡਿਊ ਸਰਟੀਫਿਕੇਟ ਜਿਹੜੇ ਸਰਵਿਸ ਦੇ ਨਾਲ ਸੰਬੰਧਿਤ ਸੀਗੇ, ਉਹ ਵੀ ਰਿਟਰਨਿੰਗ ਆਫੀਸਰ ਨੂੰ ਪੇਸ਼ ਕੀਤੇ ਸੀ, ਦਿੱਤੇ ਸੀ ਔਰ ਉਸ ਤੋਂ ਬਾਅਦ ਰਿਟਰਨਿੰਗ ਅਫਸਰ ਨੇ ਇੱਕ ਦਿਨ ਦਾ ਸਮਾਂ ਦਿੱਤਾ ਸੀ ਕਿ ਬਾਕੀ ਵਿਭਾਗਾਂ ਤੋਂ ਵੀ ਆਪਣੇ ਨੋ ਡਿਊ ਸਰਟੀਫਿਕੇਟਸ ਜਿਹੜੇ ਉਹ ਲੈ ਲਏ ਜਾਣ। ਇਸ ਦੇ ਬਾਵਜੂਦ ਉਹਨਾਂ ਨੇ ਕਿਹਾ ਕਿ ਜਦੋਂ ਉਹ ਅਗਲੇ ਦਿਨ ਆਪਣੇ ਨੋ ਡਿਊ ਸਰਟੀਫਿਕੇਟਸ ਲੈ ਕੇ ਆਉਂਦੇ ਨੇ ਤਾਂ ਉਹਨਾਂ ਦੀ ਨੋਮੀਨੇਸ਼ਨ ਰੱਦ ਕਰ ਦਿੱਤੀ ਜਾਂਦੀ ਹੈ। ਦਰਅਸਲ ਰਿਟਰਨਿੰਗ ਅਫਸਰ ਨੂੰ ਵੀ ਇਸ ਮਾਮਲੇ ਦੇ ਵਿੱਚ ਧਿਰ ਬਣਾ ਲਿਆ ਗਿਆ। ਉਹਨਾਂ ਨੇ ਕਿਹਾ ਕਿ ਬੇਬੁਨਿਆਦ ਤਰੀਕੇ ਦੇ ਨਾਲ ਮੈਨੂੰ ਚੋਣ ਲੜਨ ਤੋਂ ਰੋਕਿਆ ਗਿਆ ਔਰ ਉਹ ਦਾਅਵਾ ਕਰਦੇ ਨੇ ਕਿ ਜੇ ਮੈਂ ਚੋਣ ਲੜਦਾ ਤੇ ਕੰਗਨਾ ਰਣੌਤ ਨਹੀਂ ਜਿੱਤਦੀ ਸੀ। ਇਸੇ ਮਾਮਲੇ ਨੂੰ ਲੈ ਕੇ ਹਾਈ ਕੋਰਟ ਪਹੁੰਚਦੇ ਨੇ। himachal Pradesh high court ਦੇ ਵਿੱਚ ਇਹ ਪਟੀਸ਼ਨ ਦਾਇਰ ਕੀਤੀ ਜਾਂਦੀ ਹੈ ਔਰ ਇਸੇ ਪਟੀਸ਼ਨ ਦੇ ਬਦੌਲਤ ਹੁਣ ਅੱਗੇ ਜਸਟਿਸ ਜੋਤਸਨਾ ਰੇਵਲ ਨੇ ਨੋਟੀਫਿਕੇਸ਼ਨ ਜਾਰੀ ਕਰ ਦਿੱਤੀ ਹੈ, ਨੋਟਿਸ ਜਾਰੀ ਕਰ ਦਿੱਤਾ ਕੰਗਨਾ ਰਣੌਤ ਨੂੰ ਔਰ ਪੇਸ਼ ਹੋਣ ਲਈ ਜਿਹੜਾ ਆਪਣਾ ਪੱਖ ਰੱਖਣ ਲਈ ਜਿਹੜਾ ਉਹ ਸੱਦਿਆ ਗਿਆ। ਇਸੇ ਮਾਮਲੇ ਨੂੰ ਲੈ ਕੇ ਹੁਣ ਚਰਚਾ ਛਿੜੀ ਹੋਈ ਹੈ ਕਿ ਕੀ ਕੰਗਨਾ ਰਣੌਤ ਦੀ ਐਮਪੀਸ਼ਿਪ ਵੀ ਰੱਦ ਹੋਵੇਗੀ ਔਰ ਦੂਜੇ ਪਾਸੇ ਜਿਹੜੇ ਡੀਸੀ ਨੇ, ਰਿਟਰਨਿੰਗ ਅਫਸਰ ਸੀ ਜਿਹੜੇ, ਉਹ ਵੀ ਇਸ ਮਾਮਲੇ 'ਚ ਧਿਰ ਨੇ, ਕਿ ਉਹਨਾਂ ਦੇ ਉੱਤੇ ਵੀ ਹੁਣ ਕੋਈ ਗਾਜ ਡਿੱਗ ਸਕਦੀ ਹੈ, ਕਿਉਂਕਿ ਇੱਕ ਵੱਡਾ ਦਾਅਵਾ ਕੀਤਾ ਗਿਆ ਕਿ ਚੋਣ ਲੜਨ ਤੋਂ ਜਿਹੜਾ ਸੰਵਿਧਾਨਕ ਅਧਿਕਾਰ ਸੀ ਉਹਨਾਂ ਦਾ, ਉਹ ਤੋਂ ਉਹਨਾਂ ਨੂੰ ਰੋਕ ਲਿਆ ਗਿਆ। ਉਹ ਪ੍ਰੀਮੈਚੁਰ ਆਪਣੀ ਰਿਟਾਇਰਮੈਂਟ ਲੈ ਲੈਂਦੇ ਨੇ। ਰਿਟਾਇਰਮੈਂਟ ਲੈਣ ਤੋਂ ਬਾਅਦ ਉਹ ਆਪਣੇ ਸਾਰੇ ਡਾਕੂਮੈਂਟਸ ਪੇਸ਼ ਕਰਦੇ ਨੇ ਬਾਕਾਇਦਾ ਲਾਅਫੁਲੀ। ਉਹਨਾਂ ਨੂੰ ਇੱਕ ਦਿਨ ਦਾ ਸਮਾਂ ਕਹਿੰਦੇ ਦਿੱਤਾ ਜਾਂਦਾ ਆ ਕਿ ਬਾਕੀ ਡਾਕੂਮੈਂਟਸ ਵੀ ਜਿਹੜੇ ਨੋ ਡਿਊ ਸਰਟੀਫਿਕੇਟਸ ਹੈਗੇ ਨੇ ਉਹ ਵੀ ਪੇਸ਼ ਕਰ ਦਿੱਤੇ ਜਾਣ ਔਰ ਅਗਲੇ ਦਿਨ ਕਹਿੰਦੇ ਆਪਣੇ ਬਾਕੀ ਡਾਕੂਮੈਂਟਸ ਵੀ ਪੇਸ਼ ਕਰ ਦਿੰਦੇ ਨੇ, ਪਰ ਜਦੋਂ ਪੇਸ਼ ਕਰਦੇ ਨੇ ਤੇ ਉਹਨਾਂ ਦੀ ਨੋਮੀਨੇਸ਼ਨ ਰੱਦ ਕਰ ਦਿੱਤੀ ਜਾਂਦੀ ਹੈ। ਇਹ ਸਾਰੇ ਇਲਜ਼ਾਮ ਇਸ ਪਟੀਸ਼ਨ ਦੇ ਵਿੱਚ ਲਗਾਏ ਗਏ ਨੇ। ਹੁਣ ਇਹਨਾਂ ਇਲਜ਼ਾਮਾਂ ਦੇ ਬਕੌਲ ਕੰਗਨਾ ਰਣੌਤ ਨੂੰ ਜਿਹੜਾ ਉਹ ਆਪਣਾ ਪੱਖ ਰੱਖਣ ਦੇ ਹੁਕਮ ਜਾਰੀ ਕਰ ਦਿੱਤੇ ਗਏ ਨੇ। ਹੁਣ ਹੁੰਦਾ ਕੀ ਹੈ ਆਉਂਦੇ ਸਮੇਂ ਦੇ ਵਿੱਚ, ਇਹ ਵੇਖਣ ਵਾਲੀ ਗੱਲ ਹੋਵੇਗੀ। ਕੰਗਨਾ ਰਣੌਤ ਲੰਘੇ ਸਮੇਂ ਦੇ ਵਿੱਚ ਵਿਵਾਦਾਂ 'ਚ ਰਹੇ ਨੇ, ਖਾਸ ਕਰਕੇ MP ਬਣਨ ਤੋਂ ਬਾਅਦ ਜਦੋਂ ਕੁਲਵਿੰਦਰ ਕੌਰ ਵਾਲਾ ਮਾਮਲਾ ਸਾਹਮਣੇ ਆਉਂਦਾ ਹੈ, ਸੀਆਈਐਸਐਫ ਜਵਾਨ ਚਪੇੜ ਮਾਰ ਦਿੰਦੀ ਹੈ ਕੰਗਨਾ ਰਣੌਤ ਦੇ, ਤੇ ਉਸ ਤੋਂ ਬਾਅਦ ਜਿਹੜੇ ਇਨਸੀਡੈਂਟਸ ਹੁੰਦੇ ਨੇ ਔਰ ਕੰਗਨਾ ਰਣੌਤ ਦਾ ਉਹਨਾਂ ਦੇ ਨਾਲ ਜੋ ਨਾਮ ਜੁੜਦਾ ਆ, ਈਵਨ ਚੋਣ ਲੜਨ ਤੋਂ ਪਹਿਲਾਂ ਵੀ ਕੰਗਨਾ ਰਣੌਤ ਪੰਜਾਬ ਬਾਰੇ ਕੁਝ ਗੱਲਾਂ ਕਰਦੀ ਰਹੀ ਹੈ ਔਰ ਉਹਨਾਂ ਮਸਲਿਆਂ ਨੂੰ ਲੈ ਕੇ ਕੰਗਨਾ ਰਣੌਤ ਦੇ ਉੱਤੇ ਸਵਾਲ ਖੜਦੇ ਰਹੇ ਨੇ। ਪਰ ਦੂਜੇ ਪਾਸੇ ਹੁਣ himachal ਪ੍ਰਦੇਸ਼ ਦੇ ਹੀ ਇੱਕ ਰੈਜ਼ੀਡੈਂਟ ਨੇ ਕੰਗਨਾ ਰਣੌਤ ਦੇ ਉੱਤੇ, ਕੰਗਨਾ ਰਣੌਤ ਦੀ ਐਮਪੀਸ਼ਿਪ ਦੇ ਉੱਤੇ ਸਵਾਲ ਚੁੱਕਦਿਆਂ ਇੱਕ ਪਟੀਸ਼ਨ ਜਿਹੜੀ ਹੈ ਉਹ ਦਾਇਰ ਕਰ ਦਿੱਤੀ ਹੈ। ਇਸ ਪਟੀਸ਼ਨ ਤੋਂ ਬਾਅਦ ਹੁਣ ਕੀ ਕੁਝ ਹੋਵੇਗਾ ਕੰਗਨਾ ਰਣੌਤ ਦੇ ਨਾਲ ਜਾਂ ਇਹ ਕੇਸ ਕਿੱਥੇ ਤੱਕ ਪਹੁੰਚਦਾ ਆ, ਇਹ ਵੇਖਣ ਵਾਲੀ ਗੱਲ ਹੋਵੇਗੀ ਕਿ ਕੀ ਕੰਗਨਾ ਰਣੌਤ ਦੀ ਐਮਪੀਸ਼ਿਪ ਰੱਦ ਹੋਵੇਗੀ, ਕੀ ਕੰਗਨਾ ਰਣੌਤ ਜਿਹੜੇ ਮਾਰਜਨ ਦੇ ਨਾਲ ਜਿੱਤ ਹਾਸਲ ਕਰਦੇ ਨੇ ਉਸ ਜਿੱਤ ਨੂੰ ਜ਼ਾਇਆ ਕਰ ਦਿੱਤਾ ਜਾਵੇਗਾ, ਉਸ ਐਮਪੀਸ਼ਿਪ ਨੂੰ ਰਿਜ਼ੋਲਵ ਕਰ ਦਿੱਤਾ ਜਾਵੇਗਾ। ਇਹ ਆਉਣ ਵਾਲੇ ਸਮੇਂ ਦੇ ਵਿੱਚ ਵੇਖਣਾ ਹੋਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindiapunjabi ਤੇ।
Subscribe to One India channel and never miss an update.